ਸਕਰੀਨ ਦੇ ਉੱਤੇ ਤੁਹਾਨੂੰ ਇੱਕ ਨੌਜਵਾਨ ਲੜਕੀ ਦੀ ਤਸਵੀਰ ਦਿਖਾ ਰਿਹਾ ਤੇ ਦੂਜੇ ਪਾਸੇ ਤੁਸੀਂ ਇੱਕ ਨੌਜਵਾਨ ਮੁੰਡਾ ਪੁਲਿਸ ਦੀ ਗ੍ਰਿਫਤ ਦੇ ਵਿੱਚ ਮੂੰਹ ਲੁਕੋ ਕੇ ਬੈਠਾ। ਤਾਂ ਦੱਸ ਦਈਏ ਕਿ ਇਸ ਕੁੜੀ ਦਾ ਇਹ ਸਕਾ ਭਰਾ ਹੈ ਤੇ ਇਸ ਸਕੇ ਭਰਾ ਨੇ ਆਪਣੀ ਹੀ ਭੈਣ ਦੇ ਨਾਲ ਅਜਿਹੀ ਹਰਕਤ ਕਰ ਦਿੱਤੀ, ਜਿਸ ਨੂੰ ਸੁਣ ਕੇ ਪੂਰੇ ਪਿੰਡ ਦੇ ਵਿੱਚ ਸਨਸਨੀ ਫੈਲ ਗਈ। ਤਾਂ ਇਸ ਦੀ ਸ਼ਿਕਾਇਤ ਨਾਨੀ ਨੇ ਦਿੱਤੀ ਹੈ। ਦੱਸ ਦਈਏ ਕਿ ਜ਼ਿਲ੍ਹਾ ਮੋਗਾ ਦੇ ਪਿੰਡ ਬੈਰੋਕੇ ਦੇ ਵਿੱਚ ਨੌਜਵਾਨ ਮੁੰਡੇ ਦੇ ਦੁਆਰਾ ਆਪਣੀ ਹੀ ਸਕੀ ਭੈਣ ਦੇ ਸਿਰ ਦੇ ਵਿੱਚ ਲੱਕੜ ਦਾ ਸੋਟਾ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਹੈ। ਦੱਸ ਦਈਏ ਕਿ ਇਹ ਦੋਨੋਂ ਭੈਣ ਭਰਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਕੋਰੋਟਾਨਾ ਦੇ ਰਹਿਣ ਵਾਲੇ ਨੇ ਅਤੇ ਇਹ ਨੌਜਵਾਨ ਦੁਆਰਾ ਆਪਣੀ ਹੀ ਸਕੀ ਭੈਣ ਨੂੰ ਹੱਤਿਆ ਕਰਕੇ ਮਾਰ ਮੁਕਾ ਦਿੱਤਾ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਸ ਨੂੰ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ। ਇਸ ਦੀ ਸ਼ਿਕਾਇਤ ਇਸ ਮ੍ਰਿਤਕ ਲੜਕੀ ਦੀ ਨਾਨੀ ਦੇ ਵੱਲੋਂ ਦਿੱਤੀ ਗਈ ਹੈ ਕਿ ਉਸ ਦੇ ਜਿਹੜੇ ਕਿ ਦੋਹਤੇ ਨੇ ਆਪਣੀ ਹੀ ਸਕੀ ਭੈਣ ਦੀ ਹੱਤਿਆ ਕਰ ਦਿੱਤੀ। ਤਾਂ ਹੱਤਿਆ ਕਿਉਂ ਕੀਤੀ, ਇਸ ਸੰਬੰਧੀ ਡੀਐਸਪੀ ਬਾਘਾ ਪੁਰਾਣਾ ਜੋਰਾ ਸਿੰਘ ਨੇ ਮੀਡੀਆ ਦੇ ਸਾਹਮਣੇ ਖੁਲਾਸੇ ਕੀਤੇ। ਆਓ ਸੁਣਦੇ ਹਾਂ।
ਜੀ, ਅੱਜ ਸਵੇਰ ਸਾਨੂੰ ਕੋਈ ਇਨਫੋਰਮੇਸ਼ਨ ਮਿਲੀ ਸੀ ਵੀ ਕੋਈ ਪਿੰਡ ਵੈਰੋਕੇ ਵੀ ਕਿਸੇ ਭਰਾ ਨੇ ਵੀ ਆਪਣੀ ਸਕੀ ਭੈਣ ਦਾ ਕਤਲ ਕਰ ਦਿੱਤਾ ਤੇ ਸਾਡੇ ਐਸਐਚਓ ਸਾਹਿਬ ਸੰਭਾਲ ਸਰ ਤੇ ਉਹਨਾਂ ਦੀ ਟੀਮ ਨੇ ਤੁਰੰਤ ਕਾਰਵਾਈ ਕਰਦੇ ਹੋਏ ਮੌਕਾ ਤੇ ਪਹੁੰਚੇ। ਮੌਕਾ ਤੇ ਪਹੁੰਚ ਕੇ ਉਹਨਾਂ ਦੀ ਇਹ ਮੌਕੇ ਨੂੰ ਸਾਰੇ ਸੀਨ ਆਫ ਕ੍ਰਾਈਮ ਨੂੰ ਆਪਣੇ ਕਵਰ ਕੀਤਾ ਗਿਆ ਤੇ ਦੇਖਿਆ ਵੀ ਉਹ ਲੜਕੀ ਦਾ ਮੌਕੇ ਤੇ ਕਤਲ ਹੋਇਆ ਹੋਇਆ ਸੀਗਾ ਤੇ ਉਹਦੀ ਨਾਨੀ ਦੇ ਬਿਆਨ ਤੇ, ਜੋ ਕਿ ਬਰਬਿਆਨ ਰਾਣੀ ਕੌਰ, ਉਹਦਾ ਬਿਆਨ ਦਰਜ ਕੀਤਾ ਗਿਆ ਤੇ ਕੁਝ ਟਾਈਮ ਬਾਅਦ ਹੀ ਜਿਹਨੇ ਕਤਲ ਕੀਤਾ ਉਹਦੇ ਸਕੇ ਭਰਾ ਨੇ, ਉਹਨੂੰ ਮਮਪਾਲ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੱਸਿਆ ਵੀ ਇਹ ਲੜਕੀ ਸੀ ਜੋ ਵੀਰਜੋਤ ਕੌਰ, ਵੀ ਇਹਦੇ ਕੋਈ ਬਾਹਰਲੇ ਹੋਰ ਅਲੱਗ-ਅਲੱਗ ਮੁੰਡਿਆਂ ਨਾਲ ਇਹਦੇ ਕੋਈ ਨਜਾਇਜ਼ ਸੰਬੰਧ ਸੀਗੇ, ਜੋ ਇਹਨਾਂ ਤੋਂ ਇਹ ਇਸ ਕਰਕੇ ਪਰੇਸ਼ਾਨ ਸੀਗਾ ਵੀ ਇਹ ਇਹਦੇ ਨਜਾਇਜ਼ ਸੰਬੰਧਾਂ ਤੋਂ ਉਹਨੂੰ ਰੋਕਦਾ ਸੀਗਾ ਤੇ ਇਸ ਕਰਕੇ ਇਹਨੇ ਅੱਜ ਉਹਦਾ ਕਤਲ ਕਰ ਦਿੱਤਾ ਰਾਤ ਨੂੰ। ਉਹਦੀ 24 ਸਾਲ, ਕਰੀਬ 24 ਸਾਲ ਉਮਰ ਹੈ ਲੜਕੀ ਦੀ, ਵੀਰਜੋਤ ਕੌਰ ਦੀ। ਇਹ ਫਤਿਹਗੜ੍ਹ ਕੋਰਟਾਣਾ ਪਿੰਡ ਹੈ ਇਹਨਾਂ ਦਾ। ਉੱਥੋਂ ਇਹ ਆਪਣੇ ਨਾਨੀ ਕੋਲ ਕਦੇ-ਕਦੇ ਇੱਥੇ ਮਿਲਣ ਆ ਜਾਂਦੇ ਸੀਗੇ ਤੇ ਹੁਣ ਇੱਥੇ ਆਏ ਹੋਏ ਸੀਗੇ ਕਰੀਬ ਪਿਛਲੇ 5-6 ਦਿਨ ਤੋਂ।
ਕਿਸ ਪਿੰਡ 'ਚ?
ਪਿੰਡ ਵੈਰੋਕੇ। ਇਹ ਜੀ ਮਿਰਚਾਂ ਕੁੱਟਣ ਵਾਲਾ ਜੋ ਘੋਟਣਾ ਹੁੰਦਾ, ਉਹਦੇ ਉਸ ਨਾਲ ਇਹਦੇ ਸਿਰ 'ਚ ਮਾਰ ਕੇ ਉਹਦਾ ਕਤਲ ਕੀਤਾ ਗਿਆ।
ਤੇ ਅਸੀਂ ਪੜਤਾਲ ਕਰ ਰਹੇ ਹਾਂ, ਹੋਰ ਵੀ ਪੁੱਛ ਪੜਤਾਲ ਜਿੰਨੇ ਕੁ ਉਹਨੂੰ ਗ੍ਰਿਫਤਾਰੀ ਦੇ ਦੌਰਾਨ ਸਾਡਾ ਪਾਈਸ ਆਈਡੀ ਤੇ ਉਹਨੂੰ ਚੈੱਕ ਕੀਤਾ ਗਿਆ, ਜਿਸ 'ਚ ਇੱਕ ਮੁਕੱਦਮਾ ਪਹਿਲਾਂ ਆਲਰੇਡੀ ਸਿਟੀ ਸਾਊਥ ਦਾ ਐਨਡੀਪੀਐਸ ਦਾ ਮੁਕੱਦਮਾ ਦਰਜ ਹੈਗਾ। ਹੁਣ ਇਹ ਸੈਕਸ਼ਨ 103 ਬੀਐਨਐਸ ਦੇ ਤਹਿਤ ਦਰਜ ਕੀਤਾ ਗਿਆ। ਦੋਸ਼ੀ ਦੀ 19 ਸਾਲ ਉਮਰ ਹੈ ਜੀ। ਇਹ ਕਰੀਬ ਰਾਤ ਨੂੰ 2:30 ਵਜੇ ਦੇ ਆਸ-ਪਾਸ ਇਹ ਕਹਿੰਦੇ ਇਹਨੂੰ ਅੰਜਾਮ ਦਿੱਤਾ ਹੈ। ਇਹਨੇ ਇਕੱਲੇ ਨੇ ਕਤਲ ਕੀਤਾ ਜੀ, ਇਕੱਲੇ ਨੇ, ਕਿਉਂਕਿ ਉਸ ਘਰ ਦੇ ਵਿੱਚ ਇਹ ਉਹਨਾਂ ਦੀ ਨਾਨੀ ਹੈ ਜੋ ਓਲਡ ਏਜ ਹੈ, ਕਰੀਬ ਕੋਈ 70 ਸਾਲ ਉਮਰ ਹੈ ਉਹਦੀ, ਉਹ ਤੇ ਇਹ ਦੋਨੋਂ ਭੈਣ ਭਰਾ ਮੌਜੂਦ ਸੀਗੇ।
ਸਰ, ਲੜਕਾ ਜਿਹੜਾ ਦੋਸ਼ੀ ਹੈਗਾ, ਉਹ ਨਸ਼ੇ ਦਾ ਆਦੀ ਸੀਗਾ?
ਇਹ ਗੱਲ ਹਜੇ ਨਹੀਂ ਸਾਹਮਣੇ ਆਈ ਇਸ ਤਰ੍ਹਾਂ ਦੀ ਕੋਈ, ਬਟ ਇੰਨਾ ਕੁ ਜ਼ਰੂਰ ਹੈ ਵੀ ਇਹਦੇ ਨਜਾਇਜ਼ ਸੰਬੰਧਾਂ ਤੋਂ ਇਹ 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 ਤੋਂ ਇਹ ਰੰਜਿਸ਼ ਸੀ, ਦੀ ਵਜ੍ਹਾ ਰੰਜਿਸ਼ ਨੂੰ ਮਾਰਨ ਦਾ ਕਾਰਨ ਸੀ।
ਲੜਕੇ ਨੂੰ ਗ੍ਰਿਫਤਾਰ ਕਰ ਲਿਆ ਗਿਆ?
ਜੀ ਹਾਂਜੀ, ਇਹਨੂੰ ਤੁਰੰਤ ਥੋੜੇ ਟਾਈਮ ਬਾਅਦ ਹੀ ਇਹਨੂੰ ਉੱਥੋਂ ਪਿੰਡ ਵੈਰੇਕੋ ਤੋਂ ਇਹ ਭੱਜਣ ਦੀ ਫਰਾਕ ਦੇ ਵਿੱਚ ਸੀ ਤੇ ਉਹ ਸਾਡੇ ਐਸਐਚਓ ਸਾਹਿਬ ਨੇ ਬੜੀ ਮੁਸਤੈਦੀ ਨਾਲ ਇਹਨਾਂ ਟੀਮ ਨਾਲ ਕੰਮ ਕਰਦੇ ਹੋਏ ਉਹਨੂੰ ਦਬੋਚ ਲਿਆ।
ਖੈਰ, ਦੇਖਿਆ ਜਾਵੇ ਤਾਂ ਅੱਜ ਕੱਲ੍ਹ ਜਿਹੜੇ ਖੂਨ ਦੇ ਰਿਸ਼ਤੇ ਨੇ, ਉਹ ਵੀ ਪਾਣੀ ਬਣਦੇ ਨਜ਼ਰ ਆ ਰਹੇ ਨੇ।